Ajit WebTV. ਬੀਤੀ ਸ਼ਾਮ ਨੂੰ ਮੰਤਰੀ ਮੰਡਲ ਦੀ ਸਹੁੰ ਚੁੱਕੀ ਗਈ ਹੈ ਤੇ ਨਵੀਂ ਸਰਕਾਰ ਦੇ ਵਿੱਚ ਮੰਤਰੀ ਮੰਡਲ ਵਿੱਚ ਕਿਹਨੂੰ ਕਿਹਨੂੰ ਜਗ੍ਹਾ ਮਿਲੀ ਹੈ ਤੇ ਕਿਹੜਾ ਕਿਹੜਾ ਜਗ੍ਹਾ ਤੋਂ ਵਾਂਝਾ ਰਹਿ ਗਿਆ, ਉਸ ਤੇ ਇੱਕ ਨਿਗਾਹ ਮਾਰਦੇ ਹਾਂ। ਸਿਮਰਤੀ ਇਰਾਨੀ ਅਤੇ ਅਨੁਰਾਗ ਠਾਕੁਰ ਨੂੰ ਨਹੀਂ ਮਿਲੀ ਮੰਤਰੀ ਮੰਡਲ ਵਿੱਚ ਥਾਂ। ਮੰਤਰੀ ਮੰਡਲ 'ਚ ਜਿਹੜੇ ਮੌਜੂਦਾ ਤੇ ਸਾਬਕਾ ਮੰਤਰੀ ਨੂੰ ਥਾਂ ਨਹੀਂ ਮਿਲੀ, ਉਹਨਾਂ ਵਿੱਚ ਸਭ ਤੋਂ ਚਰਚਿਤ ਨਾਮ ਸਿਮਰਤੀ ਇਰਾਨੀ ਅਤੇ ਅਨੁਰਾਗ ਠਾਕੁਰ ਦਾ ਹੈ। ਜ਼ਿਕਰਯੋਗ ਹੈ ਕਿ 2019 ਵਿੱਚ ਅਮੇਠੀ ਤੋਂ ਰਾਹੁਲ ਗਾਂਧੀ ਨੂੰ ਹਰਾਉਣ ਵਾਲੀ ਸਿਮਰਤੀ ਇਰਾਨੀ ਇਸ ਵਾਰ ਅਮੇਠੀ ਤੋਂ ਕਾਂਗਰਸ ਨੇਤਾ ਕੇਐਲ ਸ਼ਰਮਾ ਤੋਂ ਹਾਰ ਗਈ। ਹਾਲਾਂਕਿ ਅਨੁਰਾਗ ਠਾਕੁਰ ਹਿਮਾਚਲ ਪ੍ਰਦੇਸ਼ ਤੋਂ ਜੇਤੂ ਰਹੇ ਹਨ। ਚੋਣਾਂ ਹਾਰਨ ਵਾਲੇ ਹੋਰ ਜਿਨ੍ਹਾਂ ਨੂੰ ਮੰਤਰੀ ਮੰਡਲ ਵਿੱਚ ਥਾਂ ਨਹੀਂ ਮਿਲੀ, ਉਹ ਹਨ ਆਰ.ਕੇ. ਸਿੰਘ, ਮਹਿੰਦਰਨਾਥ ਪਾਂਡੇ, ਅਰਜੁਨ ਮੁੰਡਾ, ਸਾਧਵੀ ਨਿਰੰਜਨ ਜੋਤੀ, ਸੰਜੀਵ ਬਲਿਆਨ, ਰਾਜੀਵ ਚੰਦਰ ਸ਼ੇਖਰ ਅਤੇ ਵੀ ਮੁਰਲੀਧਰਨ। ਵਿਦੇਸ਼ ਰਾਜ ਮੰਤਰੀ ਰਹੀ ਮੀਨਾਕਸ਼ੀ ਲੇਖੀ ਨੂੰ ਇਸ ਵਾਰ ਟਿਕਟ ਨਹੀਂ ਸੀ ਮਿਲੀ, ਉਹਨਾਂ ਨੂੰ ਵੀ ਮੰਤਰੀ ਮੰਡਲ ਵਿੱਚ ਥਾਂ ਨਹੀਂ ਮਿਲੀ। ਇਸ ਤੋਂ ਇਲਾਵਾ ਅਸ਼ਵਨੀ ਕੁਮਾਰ ਚੌਬੇ, ਵੀਕੇ ਸਿੰਘ, ਦਰਸ਼ਨਾ ਜਰਦੋਸ਼ ਨੇ ਵੀ ਲੋਕ ਸਭਾ ਚੋਣਾਂ ਨਹੀਂ ਲੜੀਆਂ, ਨਾ ਹੀ ਇਹਨਾਂ ਦੇ ਨਾਂ ਨਵੇਂ ਮੰਤਰੀ ਮੰਡਲ ਵਿੱਚ ਹਨ। ਪੁਰਸ਼ੋਤਮ ਰੁਪਾਲਾ ਅਤੇ ਨਾਰਾਇਣ ਰਾਏ ਨੂੰ ਲੋਕ ਸਭਾ ਚੋਣਾਂ ਵਿੱਚ ਜੇਤੂ ਹੋਣ ਤੇ ਵੀ ਮੰਤਰੀ ਮੰਡਲ 'ਚ ਥਾਂ ਨਹੀਂ ਮਿਲੀ। ਨਿਰਮਲਾ ਸੀਤਾਰਮਣ ਸਮੇਤ ਨਵੀਂ ਕੈਬਨਿਟ ਵਿੱਚ 7 ਔਰਤਾਂ ਸ਼ਾਮਿਲ ਹਨ। ਦੋ ਕੈਬਨਿਟ ਮੰਤਰੀਆਂ ਸਮੇਤ 7 ਔਰਤਾਂ ਨੂੰ ਮੰਤਰੀ ਮੰਡਲ 'ਚ ਸ਼ਾਮਿਲ ਕੀਤਾ ਗਿਆ ਹੈ। ਪਿਛਲੇ ਮੰਤਰੀ ਮੰਡਲ ਵਿੱਚ 10 ਮਹਿਲਾ ਮੰਤਰੀ ਸਨ, ਜਿਨ੍ਹਾਂ ਨੂੰ ਬਾਹਰ ਕੀਤਾ ਗਿਆ ਹੈ। ਉਹਨਾਂ 'ਚ ਸਾਬਕਾ ਕੇਂਦਰੀ ਮੰਤਰੀ ਸਿਮਰਤੀ ਇਰਾਨੀ, ਰਾਜ ਮੰਤਰੀ ਡਾਕਟਰ ਭਾਰਤੀ ਪਵਾਰ, ਸਾਧਵੀ ਨਿਰੰਜਨ ਜੋਤੀ, ਦਰਸ਼ਨਾ ਜਰਦੋਸ਼, ਮੀਨਾਕਸ਼ੀ ਲੇਖੀ ਅਤੇ ਪ੍ਰੀਤਮਾ ਭੌਮਿਕ ਸ਼ਾਮਿਲ ਹਨ। ਮੰਤਰੀ ਮੰਡਲ ਵਿੱਚ ਸ਼ਾਮਿਲ ਕੀਤੇ ਗਏ ਨਵੇਂ ਮੰਤਰੀਆਂ 'ਚ ਸਾਬਕਾ ਕੇਂਦਰੀ ਮੰਤਰੀ ਨਿਰਮਲਾ ਸੀਤਾਰਮਨ, ਭਾਜਪਾ ਸੰਸਦ ਮੈਂਬਰ ਅਨਪੂਰਨਾ ਦੇਵੀ, ਸ਼ੋਭਾ ਕਰੰਦਲਾਜੇ, ਰਕਸ਼ਾ ਖੜਸੇ, ਸਾਵਿਤਰੀ ਠਾਕੁਰ ਅਤੇ ਨਿਮਬੈਨ ਬਵਾਨੀਆ ਅਤੇ ਆਪਣਾ ਦਲ ਦੀ ਸੰਸਦ ਮੈਂਬਰ ਅਨੁਪ੍ਰਿਆ ਪਟੇਲ ਸ਼ਾਮਿਲ ਹਨ। ਸੀਤਾਰਮਨ ਤੇ ਦੇਵੀ ਨੇ ਕੈਬਨਿਟ ਮੰਤਰੀਆਂ, ਜਦਕਿ ਬਾਕੀ ਨੇ ਰਾਜ ਮੰਤਰੀ ਵਜੋਂ ਸਹੁੰ ਚੁੱਕੀ ਹੈ। ਨੱਡਾ ਮੋਦੀ ਕੈਬਨਿਟ ਦਾ ਹਿੱਸਾ, ਅਨੁਰਾਗ ਠਾਕੁਰ ਬਰਥ ਤੋਂ ਖੁੰਝੇ। ਭਾਜਪਾ ਮੁਖੀ ਜੇਪੀ ਨੱਡਾ ਨੇ ਅੱਜ ਨਵੀਂ ਦਿੱਲੀ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਵਿੱਚ ਕੇਂਦਰੀ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕੀ ਹੈ। ਨੱਡਾ ਨੂੰ ਕੈਬਨਿਟ ਮੰਤਰੀ ਵਜੋਂ ਸ਼ਾਮਲ ਕਰਨ ਨਾਲ ਅਨੁਰਾਗ ਠਾਕੁਰ ਦੀਆਂ ਮੰਤਰੀ ਅਹੁਦੇ ਦੀਆਂ ਉਮੀਦਾਂ ਤੇ ਪੂਰੀ ਤਰ੍ਹਾਂ ਪਾਣੀ ਫਿਰ ਗਿਆ ਹੈ। ਠਾਕੁਰ ਐਨਡੀਏ ਸਰਕਾਰ ਦੇ ਆਖਰੀ ਕਾਰਜਕਾਲ ਵਿੱਚ ਸੂਚਨਾ ਅਤੇ ਪ੍ਰਸਾਰਣ ਲਈ ਉੱਚ ਪ੍ਰੋਫਾਈਲ ਮੰਤਰੀ ਸਨ। ਹਮੀਰਪੁਰ ਸੰਸਦੀ ਹਲਕੇ ਤੋਂ ਲਗਾਤਾਰ ਪੰਜਵੀਂ ਵਾਰ ਚੋਣ ਜਿੱਤਣ ਅਤੇ ਪ੍ਰਧਾਨ ਮੰਤਰੀ ਅਤੇ ਅਮਿਤ ਸ਼ਾਹ ਦੇ ਕਾਫੀ ਕਰੀਬੀ ਮੰਨੇ ਜਾਣ ਵਾਲੇ ਠਾਕੁਰ ਨੂੰ ਇਸ ਵਾਰ ਵੀ ਮੰਤਰੀ ਅਹੁਦੇ ਦੇ ਮਜ਼ਬੂਤ ਦਾਅਵੇਦਾਰ ਵਜੋਂ ਦੇਖਿਆ ਜਾ ਰਿਹਾ ਸੀ। ਹਾਲਾਂਕਿ ਭਾਜਪਾ ਦੀ ਚੋਟੀ ਦੀ ਲੀਡਰਸ਼ਿਪ ਨੇ ਨੱਡਾ ਨੂੰ ਉਹਨਾਂ ਨਾਲੋਂ ਤਰਜੀਹ ਦਿੱਤੀ ਹੈ ਤੇ ਉਹ ਬਹੁਤ ਹੀ ਅਸੰਭਵ ਹੈ ਕਿ ਇਸ ਛੋਟੇ ਜਿਹੇ ਰਾਜ ਤੋਂ ਦੋ ਮੰਤਰੀ ਹੋਣਗੇ, ਜਿਸ ਕੋਲ ਸਿਰਫ 4 ਲੋਕ ਸਭਾ ਸੀਟਾਂ ਹਨ।
ਪਿਛਲੇ ਦਹਾਕੇ ਜਾਂ ਇਸ ਤੋਂ ਵੱਧ ਕੁਝ ਰਾਜਨੀਤਿਕ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਤਾਜ਼ਾ ਸੰਸਦੀ ਚੋਣਾਂ ਅਤੇ ਵਿਧਾਨ ਸਭਾ ਉਪ ਚੋਣਾਂ ਦੇ ਨਤੀਜਿਆਂ ਨੇ ਸ਼ਾਇਦ ਸਹੀ ਸੰਕੇਤ ਨਹੀਂ ਦਿੱਤੇ ਹਨ, ਭਾਵੇਂ ਕਿ ਉਸਨੇ ਆਪਣੀ ਸੀਟ ਸ਼ਾਨਦਾਰ ਫਰਕ ਨਾਲ ਜਿੱਤੀ ਸੀ। ਉਹਨਾਂ ਦੇ ਗ੍ਰਹਿ ਵਿਧਾਨ ਸਭਾ ਹਲਕੇ ਸੁਜਾਨਪੁਰ ਤੋਂ ਠਾਕੁਰ ਨੇ ਸਭ ਤੋਂ ਵੱਧ ਫਰਕ ਹਾਸਲ ਕੀਤਾ, ਪਰ ਭਾਜਪਾ ਉਮੀਦਵਾਰ ਰਜਿੰਦਰ ਰਾਣਾ ਇਸ ਸੀਟ ਤੋਂ ਜਿਮਨੀ ਚੋਣ ਹਾਰ ਗਏ। ਠਾਕੁਰ ਦੇ ਪਿਤਾ ਪ੍ਰੇਮ ਕੁਮਾਰ ਧੂਮਲ ਅਤੇ ਰਾਣਾ ਵਿਚਕਾਰ ਇਤਿਹਾਸ ਨੇ 2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਧੂਮਲ ਨੂੰ ਹਰਾਇਆ ਸੀ। ਹਾਲਾਂਕਿ ਇਹ ਵੀ ਇੱਕ ਤੱਥ ਹੈ ਕਿ ਧੂਮਲ ਅਤੇ ਠਾਕੁਰ ਦੋਵਾਂ ਨੇ ਰਾਣਾ ਲਈ ਕਾਫੀ ਵਿਆਪਕ ਪ੍ਰਚਾਰ ਕੀਤਾ। ਹਮੀਰਪੁਰ ਦੇ ਇੱਕ ਵਸਨੀਕ ਨੇ ਕਿਹਾ ਕਿ ਰਾਣਾ ਦੀ ਹਾਰ ਕਿਸੇ ਹੋਰ ਚੀਜ਼ ਨਾਲੋਂ ਹਲਕੇ ਵਿੱਚ ਇੱਕ ਵੋਟ ਪ੍ਰਧਾਨ ਮੰਤਰੀ ਲਈ ਅਤੇ ਇੱਕ ਮੁੱਖ ਮੰਤਰੀ ਲਈ ਇੱਕ ਵੋਟ ਦੇ ਨਾਅਰੇ ਕਾਰਨ ਹੋ ਸਕਦੀ ਹੈ। ਮਿਨਿਸਟਰੀਅਲ ਬੱਸ ਤੋਂ ਖੁੰਝ ਜਾਣ ਤੋਂ ਬਾਅਦ 49 ਸਾਲਾ ਠਾਕੁਰ ਕਿਸ ਗੱਲ ਦਾ ਇੰਤਜ਼ਾਰ ਕਰ ਰਹੇ ਹਨ? ਭਾਜਪਾ ਦੇ ਸੂਤਰਾਂ ਦੀ ਮੰਨੀਏ ਤਾਂ ਠਾਕੁਰ ਨੂੰ ਰਾਸ਼ਟਰੀ ਪੱਧਰ ਤੇ ਪਾਰਟੀ ਵਿੱਚ ਅਹਿਮ ਅਹੁਦਾ ਮਿਲ ਸਕਦਾ ਹੈ। ਨੱਡਾ 2014-2019 ਤੱਕ ਪੀਐਮ ਮੋਦੀ ਦੀ ਪਹਿਲੀ ਕੈਬਨਿਟ ਵਿੱਚ ਸਿਹਤ ਮੰਤਰੀ ਸਨ। ਭਾਜਪਾ ਪ੍ਰਧਾਨ ਜੇਪੀ ਨੱਡਾ ਨੇ ਐਤਵਾਰ ਨੂੰ ਨਵੀਂ ਦਿੱਲੀ ਵਿੱਚ ਰਾਸ਼ਟਰਪਤੀ ਭਵਨ ਵਿੱਚ ਸਹੁੰ ਚੁੱਕ ਸਮਾਗਮ ਦੌਰਾਨ ਸਹੁੰ ਚੁੱਕੀ ਹੈ। ਸੋ ਇਸ ਤਰ੍ਹਾਂ ਦੀਆਂ ਖਬਰਾਂ ਨਾਲ ਜੁੜੇ ਰਹਿਣ ਲਈ ਤੁਸੀਂ ਦੇਖਦੇ ਰਹੋ Ajit WebTV ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।